ਜਿਸ ਔਰਤ ਨੂੰ ਤੁਸੀਂ ਇਸ ਵੇਲੇ ਆਪਣੀ ਸਕਰੀਨ ਉੱਪਰ ਦੇਖ ਰਹੇ ਹੋ, ਇਹ ਬੱਸ ਸਟੈਂਡ ਦੇ ਪਾਸ ਦੀ ਇਹ ਤਸਵੀਰਾਂ ਹਨ, ਜਿੱਥੇ ਇਹ ਛੋਟਾ ਜਿਹਾ ਇਸ ਔਰਤ ਦਾ ਬੱਚਾ ਹੈ ਤੇ ਇਹ ਔਰਤ ਨੇ ਸ਼ਰਾਬ ਪੀਤੀ ਹੋਈ ਆ ਤੇ ਪੈਸੇ ਮੰਗਦੀ ਆ। ਬਹੁਤ ਹੀ ਇਹ ਸ਼ਾਤਿਰ ਮਹਿਲਾ ਹੈਗੀ ਆ। ਜੇ ਕੋਈ ਇਹਨੂੰ ਪੈਸੇ ਨਾ ਦੇਵੇ, ਗਾਲਾਂ ਵੀ ਕੱਢਦੀ ਆ, ਇੱਥੇ ਤੱਕ ਕਿ ਲੜਨ ਨੂੰ ਪੈ ਜਾਂਦੀ ਹੈਗੀ, ਜਨਾਨੀਆਂ ਨਾਲ ਵੀ ਲੜਦੀ ਆ, ਦੁਕਾਨਦਾਰ, ਰੇਹੜੀਆਂ ਵਾਲੇ, ਖੋਖਿਆਂ ਵਾਲਿਆਂ ਦੇ ਕੋਲ ਵੀ ਇਹ ਬਦਮਾਸ਼ੀ ਕਰਦੀ ਆ। ਤੇ ਸ਼ਰਾਬ ਪੀ ਕੇ ਆ ਛੋਟਾ ਜਿਹਾ ਇਹਦਾ ਬੱਚਾ ਹੈਗਾ ਵਾ, ਇਹ ਬੱਚਾ ਕਿਤੇ ਘੁੰਮਦਾ ਹੁੰਦਾ ਨੰਗੇ ਪੈਰੀਂ। ਕਈ ਵਾਰੀ ਇਹਨੂੰ ਕੱਪੜੇ ਲੈ ਕੇ ਦਿੰਦੇ ਆ, ਪਰ ਫੇਰ ਵੀ ਇਹ ਜਿਹੜੀ ਆ ਮਹਿਲਾ ਇਹ ਬੱਚੇ ਦਾ ਵੀ ਨਹੀਂ ਖਿਆਲ ਰੱਖ। ਦੇਖ ਲਓ ਕਿੱਦਾਂ ਲੜੀ ਪਈ ਆ, ਸ਼ਰਾਬ ਪੀਤੀ ਆ, ਗਾਲਾਂ ਕੱਢਦੀ ਇਹ। ਇਸ ਵੇਲੇ ਨੇ ਫੁੱਲ ਸ਼ਰਾਬ ਪੀਤੀ ਹੈਗੀ ਆ, ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਆ। ਇਹੋ ਜਿਹੇ ਲੋਕਾਂ ਨੂੰ ਭੀਖ ਨਾ ਦਿਆ ਕਰੋ।